ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਾ ਮੈਂ ਜਿਹੜਾ Kuldeep Rasila ਸੀ, ਪਹਿਲਾਂ ਇਹ ਜਵਾਕ ਜਿਹਾ ਹੁੰਦਾ ਸੀ, ਹੁਣ ਥੋੜ੍ਹਾ ਜਿਹਾ ਸਿਆਣਾ ਹੋ ਗਿਆ ਤੇ ਚਲੋ ਹੈਗਾ ਤਾਂ ਹਲੇ ਵੀ ਜਵਾਨ ਹੀ ਆ, ਕੋਈ ਬਹੁਤਾ ਬੁੱਢਾ ਨਹੀਂ ਹੋਇਆ। ਇਹਦਾ ਤੇ ਲਾਭ ਹੀਰੇ ਦਾ ਇੱਕ ਗਾਣਾ ਆਇਆ। ਗਾਣੇ ਦੇ ਬੋਲ ਪਤਾ ਕੀ ਹੈ? ਕਹਿੰਦਾ ਬੰਦੂਕ ਨਹੀਂ ਬੰਦਵਾਸੀ ਜਿਗਰਾ ਭਾਲਦੀ ਹੈ। ਯਾਨੀ ਕਿ ਬੰਦਵਾਸ਼ੀ ਕਰਨ ਵਾਸਤੇ ਬੰਦੂਕ ਦੀ ਲੋੜ ਨਹੀਂ, ਕਹਿੰਦਾ ਜਿਗਰੇ ਦੀ ਲੋੜ ਹੈ। ਯਾਨੀ ਕਿ ਬੈਲਪਣਾ ਕਰਨ ਵਾਸਤੇ ਬੰਦੂਕ ਦੀ ਲੋੜ ਨਹੀਂ, ਜਿਗਰਾ ਚਾਹੀਦਾ। ਬਦਮਾਸ਼ੀ ਤੋਂ ਭਾਵ ਹੈ। ਤੇ ਇਹ ਗਾਣਾ ਚੱਲ ਰਿਹਾ। ਇਹਨੇ ਨਾ ਪਹਿਲਾਂ, ਇਹ ਜਵਾਕ ਜੀ ਨੇ ਪਹਿਲਾਂ ਗਾਣੇ ਵਧੀਆ ਗਾਏ ਸੀ ਧਰਮਪ੍ਰੀਤ ਦੇ ਨਾਲ ਵੀ, ਚਲੋ ਪਿਆਰ ਮੁਹੱਬਤ ਦੀ ਗੱਲ ਕਰਦਾ ਸੀ। ਮੈਂ ਇਹਦਾ ਨਾਲ ਸਾਨੂੰ ਕੋਈ ਮਤਲਬ ਨਹੀਂ ਹੈਗਾ ਵੀ ਚੰਗਾ ਜਾਂ ਮਾੜਾ। ਜਦੋਂ ਇਹ ਬੰਦੇ ਬਨਵਾਸੀ ਦੀ ਗੱਲ ਕਰਦੇ ਨੇ, ਜਿਗਰੇ ਦੀ ਗੱਲ ਕਰਦੇ ਨੇ, ਰਫਲਾਂ ਦੀ, ਹਥਿਆਰਾਂ ਦੀ ਗੱਲ ਕਰਦੇ ਆ, ਉਦੋਂ ਹਾਸਾ ਵੀ ਆਉਂਦਾ ਵੀ ਬਨਵਾਸੀ ਕਰਨੀ ਜਾਂ ਬੈਲਪਣਾ ਕਰਨਾ, ਉੱਥੇ ਕਿਹੋ ਜਿਹਾ ਜਿਗਰਾ ਚਾਹੀਦਾ ਤੁਹਾਨੂੰ? ਪਹਿਲਾਂ ਲਾਭ ਹੀਰੇ ਦਾ ਜਿਹੜਾ ਗਾਣਾ ਸੀ ਨਾ, ਸ਼ਾਇਦ ਆਰ ਨੇਤ ਨਾਲ ਮੈਂ ਉਹ ਵੀ ਗੱਲ ਕੀਤੀ ਸੀ, ਧੌਣਾਂ ਚੋਂ ਕਿੱਲੇ ਕੱਢਣ ਦੀ ਸਾਡੀ ਰੱਬ ਨੇ ਡਿਊਟੀ ਲਾਈ ਹੈ, ਤੇ ਹੁਣ ਵੀ ਲਾਭ ਹੀਰੇ ਨਾਲ ਹੀ ਇਹਦਾ ਗਾਣਾ ਹੈ। ਹੁਣ ਜਿਹੜੀ ਬਨਵਾਸੀ ਦੀ ਗੱਲ ਕਰਦੇ ਆ, ਜਿਹੜੇ ਜਿਗਰੇ ਦੀ ਗੱਲ ਕਰਦੇ ਆ, ਮੈਂ ਆਮ ਜਿਹਾ ਬੰਦਾ, ਜੇ ਮੈਂ ਤੇਰੇ ਘਰੇ ਆਵਾਂ, ਮੰਨ ਕੇ ਚੱਲੋ ਤੇਰਾ ਦਰਵਾਜ਼ਾ ਖੜਕਾਵਾਂ ਤੇ ਤੈਨੂੰ ਕਹਾਂ ਵੀ ਆ ਬਨਵਾਸ਼ਾ ਬਾਹਰ ਨਿਕਲ, ਵੱਡਾ ਬੈਲੀ ਬਣਦਾ ਗਾਣਿਆਂ ਵਿੱਚ, ਤੇ ਫਿਰ ਬਾਹਰ ਨਿਕਲ ਕੇ ਗੱਲ ਕਰੇਗਾ? ਫਿਰ ਬੈਲਪਣਾ ਦਿਖਾਵੇਂਗਾ? ਬਨਵਾਸੀ ਕੰਮ ਆਊ ਫਿਰ? ਇੱਕ ਹੋਰ ਨਾਲ ਕਹਿਣਾ ਚਾਹੁੰਦਾ, ਜੇ ਤੁਹਾਡੇ ਐਡੀ ਜਿਗਰੇ ਐ, ਇੰਨੇ ਹੀ ਤੁਸੀਂ ਬੈਲੀ ਬਣਦੇ ਹੋ, ਤੁਹਾਨੂੰ ਬੰਦੂਕਾਂ ਦੀ ਲੋੜ ਨਹੀਂ, ਫਿਰ ਕਿਸਾਨ ਜਿਹੜੇ ਬੈਠੇ ਨੇ ਧਰਨਿਆਂ ਤੇ, ਉਹ ਸ਼ੁਭਕਰਨ ਮੁੰਡਾ ਗੋਲੀ ਮਾਰ ਕੇ ਮਾਰਤਾ ਸੀ, ਫਿਰ ਉੱਥੇ ਜਾ ਕੇ ਮਰੋ ਨਾ ਜੇ ਜਿਗਰਾ ਤੁਹਾਡਾ ਹੈਗਾ। ਜਾਂ ਤੁਸੀਂ ਗਾਣਿਆਂ ਵਿੱਚ ਹੀ ਫੁਕਰਪਣਾ ਕਰਨਾ ਹੁੰਦਾ? ਇਹਦਾ ਮਤਲਬ ਲੋਕਾਂ ਦੇ ਪੁੱਤਾਂ ਨੂੰ ਭੜਕਾਉਣਾ ਹੁੰਦਾ ਵੀ ਜਿਗਰਾ ਰੱਖੋ ਬੈਲਪਣਾ ਕਰਨ ਦਾ, ਬਨਵਾਸੀ ਕਰਨ ਦਾ। ਜਾਣੀ ਕਿ ਇਹ ਕਹਿਣਾ ਚਾਹੁੰਦੇ ਹੋ, ਇਹ ਗੰਦ ਪਾਉਣਾ ਚਾਹੁੰਦੇ ਹੋ? ਕਿੱਡਾ ਕੁ ਬੈਲੀ ਹੈ ਯਾਰ ਤੂੰ, ਕੱਲ੍ਹ ਦਾ ਜਵਾਕ ਹੈ ਤੂੰ। ਜੇ ਕਿਸੇ ਨੇ ਛਿੱਤਰ ਲਾ ਲਿਆ ਨਾ, ਤੇ ਫਿਰ ਆ ਜਿਹੜੀ ਬੈਲਪਣੇ ਵਾਲੀ ਗੱਲ ਗਾਣਿਆਂ ਵਿੱਚ ਕੀਤੀ ਹੈ ਨਾ, ਇਹ ਫਿਰ ਉਸ ਵਕਤ ਚੱਲਣੀ ਨਹੀਂ ਬਨਵਾਸੀ। ਥੋੜ੍ਹਾ ਜਿਹਾ ਧਿਆਨ ਰੱਖ ਲਓ, ਪੰਜਾਬ ਦਾ ਬੇੜਾ, ਨੌਜਵਾਨ ਦਾ ਬੇੜਾ ਗਰਕ ਨਾ ਕਰੋ। ਜੁੱਤੀਆਂ ਦੀ ਘਾਟ ਹੈ ਇਹਨੂੰ ਸਿਰੇ ਦੀ। ਮੈਨੂੰ ਦੱਸ ਕਿੱਥੇ ਆ ਤੂੰ, ਤੇਰਾ ਬੈਲਪਣਾ ਕੱਢੀਏ। ਐਵੇਂ ਯਾਰ ਫੁਕਰੀਆਂ ਮਾਰੀ ਜਾਂਦੇ ਹੋ, ਕੋਈ ਚੱਜ ਦਾ ਕੰਮ ਕਰ ਲਓ ਤੁਸੀਂ। ਹੋਰ ਕਿਤੇ ਗਾਣੇ ਨਹੀਂ ਗਾਉਣ ਵਾਸਤੇ, ਹੋਰ ਵੀ ਗਾ ਸਕਦੇ ਹੋ ਤੁਸੀਂ, ਕੇਵਲ ਬਨਵਾਸੀ ਕਰਨੀ ਹੈ ਗਾਣੇ ਵਿੱਚ। ਫਿਰ ਜਦੋਂ ਗੈਂਗਸਟਰ ਦਾ ਕਿਸੇ ਦਾ ਫੋਨ ਆਵੇ, ਫਿਰ ਉਹਨੂੰ ਸਿਕਿਉਰਟੀਆਂ ਚਾਹੀਦੀਆਂ ਨੇ, ਫਿਰ ਬਿਲਕਦੇ ਹੁੰਦੇ ਆ, ਫਿਰ ਮਿੰਨਤਾਂ ਕਰਦੇ ਹੁੰਦੇ ਆ। ਯਾਰ ਕਿਉਂ ਸ਼ਰਮ ਲਾਹੀ ਆ ਤੁਸੀਂ?
ਜੇ ਕਿਸੇ ਨੇ ਜੁੱਤੀ ਕੱਢ ਲਈ ਨਾ ਕਾਕਾ, ਚੇਤੇ ਰੱਖੀਂ, ਤੇ ਫਿਰ ਗੱਡੀ ਦੀ ਟਾਕੀ ਵੀ ਨਹੀਂ ਲੱਗਦੀ ਹੁੰਦੀ ਤੇਰੇ ਵਰਗੇ ਤੋਂ। ਇਹ ਗਾਣਿਆਂ ਵਿੱਚ ਹੀ ਕਹਿਣਾ ਸੌਖਾ ਹੁੰਦਾ। ਇੱਕ ਨਾਲ ਇਹਦੇ ਨੇ ਇੱਕ ਉਹ ਸਰਦਾਰ ਜਿਹਾ ਹੋਰ ਆ, ਉਹ ਕਾਫੀ ਕਿਤੇ ਬੰਬੇ ਜਾਂਦਾ ਸੀ, ਐਕਟਰਾਂ ਦੇ ਘਰਾਂ ਜਾ ਕੇ ਤਾਨੇ ਮਿਹਣੇ ਮਾਰਦਾ ਸੀ ਜਦੋਂ ਕਿਸਾਨੀ ਅੰਦੋਲਨ ਚੱਲਦਾ ਸੀਗਾ। ਉਹਦਾ ਮੈਨੂੰ ਹੁਣ ਨਾਂ ਨਹੀਂ ਚੇਤੇ ਆਉਂਦਾ, ਉਹਦੀ ਫੋਟੋ ਮੈਂ ਜ਼ਰੂਰ ਲਾਊਂਗਾ ਇੱਥੇ। ਇੱਕ ਉਹ ਇਹਦੇ ਨਾਲ। ਤੁਹਾਡੇ ਕੋਲੇ ਯਾਰ ਨਕਲੀ ਡੁਪਲੀਕੇਟ ਜਿਹੜਾ ਅਸਲਾ ਹੁੰਦਾ ਉਹ ਦਿਖਾਉਣ ਵਾਸਤੇ, ਠੀਕ ਹੈ, ਤੇ ਉਹਦੇ ਤੋਂ ਕਿੰਨੇ ਜਿਹੜੇ ਨੌਜਵਾਨ ਹੈ ਉਹ ਗੁੰਮਰਾਹ ਹੋ ਜਾਂਦੇ ਆ। ਤੁਸੀਂ ਉਹਨਾਂ ਨੂੰ ਉਸਕਾਉਂਦੇ ਹੋ ਨਾ, ਗਲਤ ਰਸਤੇ ਤੇ ਤੋਰਦੇ ਹੋ ਨੌਜਵਾਨੀ ਨੂੰ। ਕਿੱਡਾ ਕੁ ਤੂੰ ਬਦਮਾਸ਼ ਹੈ, ਕਿੱਡਾ ਕੁ ਤੂੰ ਬੈਲੀ ਹੈ। ਤੇਰੇ ਚਾਰ ਗਾਣੇ ਚੱਲੇ ਨੇ ਵਧੀਆ ਪਹਿਲਾਂ, ਲੋਕ ਤੈਨੂੰ ਸੁਣਦੇ ਸੀ, ਤੇ ਇਹੋ ਜਿਹਾ ਬੈਲਪਣਾ ਗਾਣਿਆਂ ਵਿੱਚ ਕਿਉਂ ਲੈ ਕੇ ਆਉਂਦੇ ਹੋ ਯਾਰ? ਕੀ ਕੱਢੋਗੇ ਨੌਜਵਾਨੀ ਨੂੰ ਜਾਂ ਜਿਹੜੇ ਬੱਚੇ ਨੇ ਉਹਨਾਂ ਨੂੰ ਤੁਸੀਂ ਗਲਤ ਰਸਤੇ ਤੋਰ ਰਹੇ ਹੋ। ਮੈਂ ਨਾ ਤੈਨੂੰ ਇਹ ਵੀਡੀਓ ਵਿੱਚ ਇੱਕ ਚੈਲੰਜ ਕਰਦਾ, ਮੈਨੂੰ ਦੱਸੀਂ ਮਾੜਾ ਤੂੰ ਕਿੱਥੇ ਰਹਿਣਾ, ਤੈਨੂੰ ਪੁੱਛਾਂਗੇ ਆ ਕੇ ਤੇਰਾ ਬੈਲਪਣਾ ਫਿਰ ਕੱਢੀਂ ਗੀਤਾਂ ਵਿੱਚ ਜਿਹੜਾ ਤੂੰ ਗਾਇਆ ਹੋਇਆ। ਕੋਈ ਯਾਰ ਚੱਜ ਦੀ ਗੱਲ ਕਰ ਲਓ, ਕਾਹਦੇ ਲਈ ਇਹ ਕੁਛ ਕਰ ਰਹੇ ਹੋ? ਲੈ ਦੇਖ ਲਓ, ਬੋਲ ਦੇਖ ਲਓ ਗਾਣੇ ਦੇ, ਇਹੋ ਜਿਹਾ ਲਿਖਣ ਵਾਲਾ ਕੰਜਰ ਆ, ਕਹਿੰਦਾ ਬੰਦੂਕ ਦੀ ਲੋੜ ਨਹੀਂ, ਕਹਿੰਦਾ ਬਨਵਾਸੀ ਕਰਨ ਲਈ ਜਿਗਰੇ ਦੀ ਲੋੜ ਹੈ। ਦੇਖੋ, ਪਹਿਲਾਂ ਜਿਗਰੇ ਦੇ ਇਹਨੂੰ ਅਰਥ ਪੁੱਛੋ, ਫਿਰ ਬਨਵਾਸੀ ਪੁੱਛੋ, ਤੇ ਫਿਰ ਇਹਨੂੰ ਪੁੱਛੋ ਵੀ ਅਸਲਾ ਕੀ ਹੁੰਦਾ। ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ। ਜਦੋਂ ਮੈਂ ਖੱਚ ਸ਼ਬਦ ਜਾਂ ਕਤੀੜ ਸ਼ਬਦ ਵਰਤਦਾ ਹੁੰਦਾ ਨਾ, ਉਦੋਂ ਤਾਂ ਵਰਤਦਾ ਹੁੰਦਾ ਵੀ ਇਹ ਲੋਕ ਨਾ ਅਸਲ ਖੱਚਾਂ ਤੇ ਅਸਲ ਕਤੀੜਾਂ ਨੇ। ਤੇ ਫਿਰ ਜਦੋਂ ਕਿਤੇ ਇਹਨਾਂ ਨੂੰ ਕਿਤੇ ਘੇਰ ਲਿਆ ਜਾਂਦਾ ਨਾ ਰਾਹ ਰੂਹ ਦੇ ਵਿੱਚ ਕੋਈ ਕਿ ਸਾਹਮਣੇ ਆ ਜੇ, ਤੇ ਫਿਰ ਮੈਂ ਕਹਿੰਦਾ ਵੀ ਕਾਹਨੂੰ ਉਹ ਗੱਲ ਕਹਿਣੀ ਹੈ, ਮੈਂ ਚਲੋ ਗੰਦਗੀ ਹੈ ਤੇ ਪਰ ਇਹ ਲੋਕ ਛਿੱਤਰ ਖਾਣ ਤੋਂ ਬਿਨਾਂ ਠੀਕ ਨਹੀਂ ਆਉਂਦੇ। ਬਸ ਟ੍ਰੈਂਡ ਚਾਹੀਦਾ ਵੀ ਗਾਣਾ ਚੱਲੇ ਸਾਡਾ। ਮੈਂ ਕਹਿੰਦਾ ਇੱਕ ਲਾਭ ਹੀਰਾ ਹੋ ਗਿਆ, ਇੱਕ ਇਹ ਹੋ ਗਿਆ, ਇੱਕ ਲਿਖਣ ਵਾਲਾ ਜਿਹੜਾ ਸ਼ੇਰੋਂ ਸ਼ੂਰੋਂ ਦਾ ਕੋਈ ਹੈਗਾ ਬੰਦਾ, ਠੀਕ ਹੈ। ਇਹਨਾਂ ਦੇ ਨਾ ਤਿੰਨਾਂ ਦੇ ਜੁੱਤੀਆਂ ਪੈਣੀਆਂ ਚਾਹੀਦੀਆਂ ਨੇ। ਖਾਸ ਕਰਕੇ ਪਹਿਲਾਂ ਜਿਹੜਾ ਆਹ Kuldeep Rasila, ਇਹਦੇ ਤਾਂ ਜ਼ਰੂਰ ਪੈਣੀਆਂ ਚਾਹੀਦੀਆਂ ਨੇ। ਇਹਦੇ ਨਾਲ ਪਹਿਲਾਂ ਗਾਣੇ ਤੁਸੀਂ ਸੁਣੇ ਹੋਣੇ ਆ ਤੇ ਵਧੀਆ ਗਾਉਂਦਾ ਰਿਹਾ ਇਹ, ਲੋਕ ਚਾਹੁੰਦੇ ਵੀ ਸੀ। ਤੇ ਪਤਾ ਨਹੀਂ ਹੁਣ ਕੀ ਦਿਮਾਗ ਦੇ ਵਿੱਚ ਕੀੜਾ ਵੜਿਆ, ਲੈ ਹੁਣ ਬਨਵਾਸੀ ਕਰਨੀ ਹੈ ਕਹਿੰਦੇ ਅਸੀਂ, ਜਿਗਰਾ ਚਾਹੀਦਾ ਬਨਵਾਸੀ ਕਰਨ ਵਾਸਤੇ ਵੀ ਕਹਿੰਦੇ, ਕਰ ਲਓ ਗੱਲ ਯਾਰ, ਸ਼ਰਮ ਕਰੋ। ਪਰ ਜੇ ਕਿਤੇ ਕਾਕਾ ਮੈਨੂੰ ਮਿਲ ਗਿਆ ਨਾ, ਤੇਰੀ ਬਨਵਾਸੀ ਮੈਂ ਜ਼ਰੂਰ ਕੱਢੂੰ, ਤੇਰੇ ਛਿੱਤਰ ਦੇਖੀਂ ਫਿਰ ਪੈਂਦਾ। ਮੈਨੂੰ ਚੰਗੀ ਤਰ੍ਹਾਂ ਜਾਣਦਾ ਤੂੰ, ਚੰਗੀ ਤਰ੍ਹਾਂ ਦੇਖਿਆ ਹੋਣਾ ਫੇਸਬੁੱਕ ਤੇ, YouTube ਤੇ ਚੈਨਲ ਤੇ ਚੰਗੀ ਤਰ੍ਹਾਂ ਦੇਖਿਆ ਹੋਣਾ, ਤੇ ਲਾਭ ਹੀਰੇ ਨੂੰ ਪਤਾ ਮੇਰੇ ਬਾਰੇ। ਜੇ ਕਿਤੇ ਮੈਨੂੰ ਮਿਲ ਗਿਆ ਨਾ, ਤੇਰੇ ਜੁੱਤੀ ਚੰਗੀ ਤਰ੍ਹਾਂ ਫੇਰੂੰ, ਧਿਆਨ ਰੱਖੀਂ। ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਇਹ ਸੱਭਿਆਚਾਰ ਦੇਣਾ, ਆ ਬਨਵਾਸੀਆਂ ਨਹੀਂ ਦੇਣੀਆਂ। ਅਸਲੇ ਨਾ ਪ੍ਰਮੋਟ ਕਰੋ। ਪੰਜਾਬ ਦੇ ਵਿੱਚ ਰਹਿੰਦੇ ਹੋ ਤੁਸੀਂ, ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨਾ ਤੁਹਾਨੂੰ ਲਾਹਨਤਾਂ ਪਾਉਣਗੀਆਂ। ਲੈ ਕਰ ਲਓ ਗੱਲ।
ਕਿੱਡਾ ਕੁ ਤੂੰ ਸੂਰਮਾ, ਕਿੱਡਾ ਕੁ ਤੂੰ ਬੈਲੀ ਹੈ ਯਾਰ। ਚਾਹੀਦੀ ਹੈ ਜਿਗਰ ਇਹਨਾਂ ਨੂੰ ਬਨਵਾਸੀ ਕਰਨ ਵਾਸਤੇ। ਲੈ, ਇਹ ਬੇਨਤੀ ਮੈਂ ਤਾਂ ਕੀਤੀ ਹੈ, ਇਹ ਜਿਹੜੇ ਕਲਾਕਾਰ ਨੇ ਨਾ, ਤੇ ਇਹ ਨੌਜਵਾਨੀ ਨੂੰ ਗਲਤ ਰਸਤੇ ਤੇ ਤੋਰਦੇ ਨੇ, ਤੇ ਛਿੱਤਰ ਫੇਰੋ ਫੜ ਕੇ ਇਹਨਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।